ਦੇਖੋ, ਇਸ ਵੇਲੇ ਜਿੰਨੇ ਵੀ ਲੋਕ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਮੰਨਣਾ ਹੈ ਕਿ ਮੁੱਖ ਮੰਤਰੀ ਵੀ ਚਾਹੇ ਹੈ, ਸਾਰੇ ਕੇਂਦਰ ਦੇ ਜਿਹੜੇ ਹਾਰੇ ਹੋਏ ਲੋਕ ਆਏ ਨੇ, ਉਹਨਾਂ ਦੇ ਦਬਾਅ ਥੱਲੇ ਨੇ, ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਅਸਤੀਫਾ ਦਿੱਤਾ ਹੈ। ਇਹ ਤੇ ਮਾਨ ਦਾ ਅਸਤੀਫਾ ਹੈ, ਮੈਨੂੰ ਡਰ ਹੈ ਭਗਵੰਤ ਮਾਨ ਵੀ ਅਸਤੀਫਾ ਦੇਣ ਵਾਲਿਆਂ 'ਚ ਹੀ ਹੈ, ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ ਉਹ ਤੁਹਾਡੇ ਸਾਹਮਣੇ ਹੀ ਹੈ।
ਨਹੀਂ ਪਰ
ਕਿਉਂਕਿ ਕਿਉਂਕਿ ਇੰਟਰਫੇਰੈਂਸ ਦੇਖੋ, ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ, ਉਹ ਤੇ ਪਰੇਸ਼ਾਨ ਹੋਣੇ ਹੀ ਨੇ। ਇਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ, ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ, ਪੰਜਾਬ ਦਾ ਮਸਲਾ ਹੈ, ਉਹ ਪੰਜਾਬ ਤੈਅ ਕਰੇਗਾ। ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਮਤਲਬ ਮਿਲਿਆ ਨਹੀਂ ਜਾ ਰਿਹਾ, ਸੀਐਮ ਹਾਊਸ 'ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ, ਫੈਸਲੇ ਉਹ ਲੈ ਰਹੇ ਨੇ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ, ਤੇ ਕੁਦਰਤੀ ਗੱਲ ਹੈ ਜਿਹੜਾ ਮੰਤਰੀ ਵੀ ਦਬਾਅ 'ਚ ਨੇ। ਸੋ ਇਹ ਦਿੱ- ਦਿੱਲੀ ਦਾ ਜਿਹੜਾ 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 ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ, ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ, ਉਹਨਾਂ ਦੇ ਮੰਤਰੀਆਂ ਤੇ ਵੀ ਆ।
ਅੱਛਾ ਸਰ, ਪਰ ਅ, ਗਗਨ ਅਨਮੋਲ ਮਾਨ ਇੱਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ, ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਦੇਣ ਸੀ ਆਮ ਆਦਮੀ ਪਾਰਟੀ ਨੂੰ ਖੜਾ ਕਰਨ।
ਦੇਖੋ, ਇਹ ਹੁਣ ਆਮ ਆਦਮੀ ਪਾਰਟੀ ਤੈਅ ਕਰੇ ਉਹਨਾਂ ਦੇ ਤੇ। ਦੇਖੋ, ਜਿਹੜੇ ਕੋਈ ਪਹਿਲੀ ਗੱਲ ਤੇ ਲੋਕ ਆਪ ਭੱਜੇ ਜਾ ਰਹੇ ਆ, ਜੇ ਕੋਈ ਅ, ਕੁੰਵਰ ਵਿਜੇ ਪ੍ਰਤਾਪ ਵਰਗੇ ਚੰਗੇ ਕੰਮ ਆਂਦੇ, ਉਹ ਆਂਦੇ ਅਸੀਂ ਵੀ ਨਹੀਂ ਕਰਨਾ, ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ। ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ, ਇਹ ਪੰਜਾਬ ਵਾਸਤੇ ਠੀਕ ਨਹੀਂਗਾ, ਪੰਜਾਬ ਦੀ ਗੈਰਤ ਵਾਸਤੇ ਵੀ ਠੀਕ ਨਹੀਂਗਾ। ਇਹ ਲੋਕ ਗਲਤ ਗੈਰ ਸੰਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ, ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਮੱਲੀਆਂ ਨੇ, ਇਹ ਵਿਚਾਰੇ ਕੀ ਕਰਨ? ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ 'ਚ ਵੀ ਨੇ ਨਾ, ਉਹਨਾਂ ਦੀਆਂ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆਂ ਕੋਲ ਨੇ, ਉਹ ਵਿਚਾਰੇ ਸਾਰੇ ਬਾਹਰ ਨੇ।
ਆਉਣ ਵਾਲੇ
ਚਾਹੇ ਚਾਹੇ ਹਰਭਜਨ ਮ- ਹਰਭਜਨ ਜੀ ਨੂੰ ਪੁੱਛ ਲਓ, ਚਾਹੇ ਬਾਬਾ ਜੀ ਨੂੰ ਪੁੱਛ ਲਿਓ, ਸੰਜੀਵ ਅਰੋੜੇ ਜੀ ਨੂੰ ਪੁੱਛ ਲਿਓ, ਕਿਸੇ ਨੂੰ ਪੁੱਛ ਕੇ ਵੇਖ ਲਓ, ਸਾਰੀਆਂ ਕੋਠੀਆਂ ਉਹਨਾਂ ਮੱਲੀਆਂ ਨੇ।
ਪਰ ਹਰ ਆਉਣ ਵਾਲੇ ਸਮੇਂ 'ਚ ਹੋਰ ਅਸਤੀਫੇ ਆ ਸਕਦੇ ਆ?
ਜਿੰਨਾ ਪ੍ਰੈਸ਼ਰ ਹੈ, ਮੈਨੂੰ ਲੱਗਦਾ ਕਿ ਹੋਰ ਵੀ ਕਰਨਗੇ ਰਿਜ਼ਾਈਨ, ਕਿਉਂਕਿ ਪੰਜਾਬੀਅਤ ਦੇ ਅੰਦਰ ਬੋਲਦੇ ਨਹੀਂ, ਗੈਰਤਮੰਦ ਲੋਕ ਹੈ, ਅਸੀਂ ਨਹੀਂ ਲੱਗ ਸਕਦੇ ਥੱਲੇ ਨਾ।
ਪਰ ਕਾਰਨ ਕੀ ਰਿਹਾ ਕਿ ਉਹ ਮਾਨ ਕਹਿੰਦੇ ਪੰਜ ਮਿੰਟ ਚ ਐਮਐਸਪੀ, ਐਡਾ ਜਿਹੜੀ ਜਿਹਾਦੀ।
ਦੱਸ ਤੇ ਦਿੱਤਾ ਤੁਹਾਨੂੰ। ਦੇਖੋ ਦੇਖੋ ਉਹ ਵੀ ਉਹਨੂੰ ਵੀ ਹੁਣ ਸਮਝ ਲੱਗੀ ਹੈ ਨਾ ਵੀ ਮੇਰੇ ਨਾਲ ਕੀ ਹੋਇਆ, ਕਿਉਂਕਿ ਝੂਠ, ਦੇਖੋ, ਝੂਠ ਤੇ ਇੱਕ ਦਿਨ ਫੜਿਆ ਹੀ ਜਾਣਾ ਹੈ। ਝੂਠ ਤੇ ਮਾਰ ਕੇ ਕਿੰਨਾ ਚਿਰ ਭੱਜ ਲੋਗੇ? ਉਹ ਫੜਿਆ ਗਿਆ, ਹੋ ਸਕਦਾ ਸਵਾਲ ਪੁੱਛਦੀ ਹੋਵੇ ਤੇ ਉਹਨੂੰ ਕੁਝ ਜਵਾਬ ਇਹੋ ਜਿਹੇ ਮਿਲੇ ਹੋਣਗੇ, ਉਹਨੂੰ ਰਿਜ਼ਾਈਨ ਕਰਨਾ ਪਿਆ ਔਰ ਪ੍ਰੈਸ਼ਰ 'ਚ ਆ ਕੇ ਰਿਜ਼ਾਈਨ ਕੀਤਾ। ਮੇਰਾ ਮੰਨਣਾ ਹੈ ਕਿ ਇਹ ਜਿੰਨਾ, ਕਿਉਂਕਿ ਇੰਟਰਫੇਰੈਂਸ ਬਹੁਤ ਜ਼ਿਆਦੀ ਹੈ ਉਹਨਾਂ ਦੀ।
ਅੱਛਾ, ਤੁਹਾਡੇ ਸੂਤਰ ਕੀ ਕਹਿੰਦੇ, ਹੋਰ ਵੀ ਹੈਗੇ ਜੀ ਲਾਈਨ 'ਚ?
ਮੇਰੇ ਸੂਤਰ ਅਜੇ ਇੰਨੇ ਸੂਤਰ ਨਹੀਂ ਗਏ, ਪਰ ਮੇਰਾ ਮਨ ਜਿਹੜਾ ਕਹਿੰਦਾ ਉਹ ਮੈਂ ਤੁਹਾਨੂੰ ਦੱਸਦਾ ਹੈ।
ਠੀਕ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON Sky TV ਦੇ ਨਾਲ।